ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਮਸਲੀਨ ਸ਼ਿਮਰ ਦੇ ਵਿੱਚ ਸੂਟ ਲੈ ਕੇ ਆਏ ਜੀ। ਪਿਓਰ ਮਸਲੀਨ ਦੇ ਵਿੱਚ ਸੂਟ ਹੋਣਗੇ, ਹਲਕੀ ਹਲਕੀ ਸ਼ਾਈਨ ਦੇ ਵਿੱਚ ਹੈ ਜੀ। ਬਹੁਤ ਪਿਆਰੀ ਜਿਹੀ ਕਲੈਕਸ਼ਨ ਹੈ ਤੇ ਪ੍ਰਾਈਸ ਰਹਿਣਾ 1800। ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਹੋਊਗਾ 1800, 1800 ਪ੍ਰਾਈਸ ਰਹਿਣਾ। ਤੇ ਜਿਹੜੇ ਕੋਰੀਅਰ ਚਾਰਜਿਸ ਆ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕਈ ਵਾਰ ਐਵੇਂ ਹੁੰਦਾ ਲਾਸਟ ਵਾਲਾ ਹੀ ਸੂਟ ਤੁਹਾਨੂੰ ਸੋਹਣਾ ਲੱਗ ਜਾਵੇ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਪਿਆਜੀ ਪਿੰਕ ਕਲਰ ਦੇ ਵਿੱਚ ਹੈ ਜੀ ਸੂਟ, ਪਿਓਰ ਮਸਲੀਨ ਦੇ ਵਿੱਚ ਹੈ ਜੀ ਸੂਟ। ਇਹ ਮਸਲੀਨ ਸ਼ਿਮਰ ਦੇ ਵਿੱਚ ਸੂਟ ਹੈ। ਇਹ ਹਲਕੀ ਹਲਕੀ ਸ਼ਾਈਨ ਤੁਹਾਨੂੰ ਦਿਖ ਰਹੀ ਹੋਣੀ ਸੂਟ ਦੇ ਵਿੱਚ। ਕੋਈ ਚੁੱਭਣ ਵਾਲੀ ਤੰਦ ਨਹੀਂ ਹੈਗੀ, ਬਿਲਕੁਲ ਵੀ ਕੋਈ ਚੁੱਭਣ ਵਾਲਾ ਨਹੀਂ ਹੈਗਾ। ਜਿਵੇਂ ਕਾਟਨ ਮਸਲੀਨ, ਕਾਟਨ ਦੇ ਵਿੱਚ ਆਉਂਦੇ ਆ ਜੀ ਕਾਟਨ ਸ਼ਿਮਰ ਦੇ ਸੂਟ, ਉਵੇਂ ਹੀ ਪਿਓਰ ਮਸਲੀਨ ਦੇ ਵਿੱਚ ਸੂਟ ਹੈ, ਮਸਲੀਨ ਸ਼ਿਮਰ ਦੇ ਵਿੱਚ ਸੂਟ ਹੈ ਜੀ ਇਹ। ਤੇ ਨਾਲ ਜਿਹੜੀ ਬਾਟਮ ਰਹਿਣੀ ਹੈ ਪਲੇਨ ਰਹੂਗੀ ਪਿਓਰ ਮਸਲੀਨ ਦੀ, 3 ਮੀਟਰ ਦੀ ਬਾਟਮ ਰਹਿਣੀ ਹੈ। ਸ਼ਰਟ ਹੈਗੀ ਹੈ 2.5 ਮੀਟਰ ਦੀ ਮਸਲੀਨ ਸ਼ਿਮਰ ਦੇ ਵਿੱਚ। ਇਹ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਆ ਗਈ ਸ਼ਰਟ 2.5 ਮੀਟਰ ਦੀ, ਨਾਲ ਸੇਮ ਕਲਰ ਦੀ 3 ਮੀਟਰ ਦੀ ਬਾਟਮ ਰਹੂਗੀ ਪਿਓਰ ਮਸਲੀਨ ਦੀ। 3 ਮੀਟਰ ਦੀ ਬਾਟਮ ਰਹਿਣੀ ਹੈ ਤੇ ਨਾਲ ਪਿਓਰ ਮਸਲੀਨ ਦਾ ਹੀ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਜੀ ਸੂਟਾਂ ਦੇ ਨਾਲ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਆ ਜਾਣੀ ਹੈ, ਦੇਖੋ, ਪਿਓਰ ਮਸਲੀਨ ਦਾ ਦੁਪੱਟਾ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, 1800 ਪ੍ਰਾਈਸ ਹੈ ਜੀ, 1800 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹਦੇ ਸੇਮ ਦੇ ਵਿੱਚ ਕਲਰ ਦਿਖਾਉਂਦੇ ਆ ਤੁਹਾਨੂੰ। ਸੇਮ ਦੇ ਵਿੱਚ ਹੈਗਾ ਬੜਾ ਸੋਹਣਾ ਮਹਿੰਦੀ ਜਿਹਾ ਰੰਗ ਹੈ, ਜਿਵੇਂ ਸੁੱਕਾ ਮਹਿੰਦੀ ਦਾ ਰੰਗ ਹੁੰਦਾ ਉਵੇਂ ਦਾ ਕਲਰ ਹੈ ਜੀ, ਅਲੱਗ ਜਿਹਾ ਹੀ।
ਮਸਲੀਨ ਸ਼ਿਮਰ ਦੇ ਵਿੱਚ ਸ਼ਰਟ 2.5 ਮੀਟਰ ਦੀ ਰਹੂਗੀ। 2.5 ਮੀਟਰ ਦੀ ਸ਼ਰਟ ਰਹਿਣੀ ਹੈ ਮਸਲੀਨ ਸ਼ਿਮਰ ਦੇ ਵਿੱਚ। ਇਹ ਆ ਗਈ ਪ੍ਰਿੰਟਿੰਗ ਸ਼ਰਟ ਦੀ, ਬਹੁਤ ਪਿਆਰਾ ਪ੍ਰਿੰਟ ਹੈ ਪਿਓਰ ਮਸਲੀਨ ਸ਼ਿਮਰ ਦੇ ਵਿੱਚ। ਇਹ ਬੈਕ ਪੱਲਾ ਆ ਜਾਣਾ ਜੀ, ਬੈਕ ਤੇ ਵੀ ਸ਼ਰਟ ਦੇ ਸੇਮ ਪ੍ਰਿੰਟਿੰਗ ਹੈ ਐਵੇਂ। ਇਹ ਦੇਖੋ, ਦੂਜੀ ਘੇਰੇ ਵਾਲੀ ਬਹੁਤ ਸੋਹਣੀ ਪ੍ਰਿੰਟਿੰਗ ਬੈਕ ਤੇ ਹੈ। ਤੇ 3 ਮੀਟਰ ਦੀ ਪਿਓਰ ਮਸਲੀਨ ਦੀ ਨਾਲ ਬਾਟਮ ਰਹੂਗੀ। ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹਿਣੀ ਹੈ ਜੀ ਨਾਲ। ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਰਹਿਣਾ ਪੂਰਾ 2.5 ਮੀਟਰ ਦਾ। ਫੁੱਲ ਲੈਂਥ ਦੇ ਵਿੱਚ ਦੁਪੱਟਾ, 2.5 ਮੀਟਰ ਦੀ ਸ਼ਰਟ ਦੀ ਕੱਟ ਹੈ, 2.5 ਮੀਟਰ ਦੀ ਉਹ ਦੁਪੱਟੇ ਦੀ ਕੱਟ ਹੈ ਤੇ 3 ਮੀਟਰ ਦੀ ਬਾਟਮ ਹੈ ਜੀ ਨਾਲ ਪਿਓਰ ਮਸਲੀਨ ਦੀ। ਨੈਕਸਟ ਆ ਗਿਆ ਇਹ ਸੇਮ ਦੇ ਵਿੱਚ ਫਰੋਜ਼ੀ ਕਲਰ, ਸੇਮ ਦੇ ਵਿੱਚ ਹੀ ਇਹ ਫਰੋਜ਼ੀ ਕਲਰ ਹੈ। ਮਸਲੀਨ ਸ਼ਿਮਰ ਦੀ ਸ਼ਰਟ ਹੈ। ਮਸਲੀਨ ਸ਼ਿਮਰ ਦੀ ਸ਼ਰਟ ਹੈ, ਬਹੁਤ ਸੋਹਣੀ ਸ਼ਾਈਨ ਹੈ ਸਾਰੀ ਸ਼ਰਟ ਦੇ ਵਿੱਚ, ਪ੍ਰਿੰਟਿੰਗ ਬੜੀ ਪਿਆਰੀ ਹੈ, ਕਲਰ ਬਹੁਤ ਸੋਹਣਾ, ਬੜੇ ਪਿਆਰੇ ਸਰਦਾਰੀ ਸੂਟ ਹੈ। ਜਿਨ੍ਹਾਂ ਨੂੰ ਜ਼ਿਆਦਾ ਕਢਾਈਆਂ ਵਗੈਰਾ ਨਹੀਂ ਪਸੰਦ, ਉਹਨਾਂ ਲਈ ਬੈਸਟ ਸੂਟ ਹੈ ਜੀ, ਕਿਉਂਕਿ ਫੰਕਸ਼ਨ ਵੀਅਰ ਵੀ ਹੈਗੇ, ਹਲਕੀ ਹਲਕੀ ਸ਼ਾਈਨ ਕਰਕੇ ਬੜਾ ਸੋਹਣਾ ਫੰਕਸ਼ਨ ਦੇ ਵਿੱਚ ਪਾ ਸਕਦੇ ਆ ਉਹਨਾਂ ਸੂਟਾਂ ਨੂੰ ਆਪਾਂ। ਤੇ ਪਿਓਰ ਮਸਲੀਨ ਦੀ ਉਹ 3 ਮੀਟਰ ਦੀ ਬਾਟਮ ਰਹੂਗੀ ਨਾਲ। ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹਿਣੀ ਹੈ ਤੇ ਨਾਲ ਪਿਓਰ ਮਸਲੀਨ ਦਾ ਹੀ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਹੈ। ਇਹ ਸੂਟ ਬਹੁਤ ਪਿਆਰਾ ਸੂਟ ਹੈ। 1800 ਪ੍ਰਾਈਸ ਹੈ ਜੀ, 1800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਹੀ ਗ੍ਰੇ ਕਲਰ, ਬੜਾ ਸੋਹਣਾ ਲਾਈਟ ਜਿਹਾ ਗ੍ਰੇ ਕਲਰ ਹੈ। ਕਲਰ ਵੀ ਸਾਰੇ ਸੋਬਰ ਜਿਹੇ ਕਲਰ ਹੋਣਗੇ, ਜਿਵੇਂ ਸਰਦਾਰੀ ਸੂਟ ਹੈ ਉਸੇ ਹਿਸਾਬ ਦੇ ਸੋਬਰ ਕਲਰ ਹੋਣਗੇ ਸਾਰੇ। ਮਸਲੀਨ ਸ਼ਿਮਰ ਦੇ ਵਿੱਚ ਸ਼ਰਟ, ਇਹ ਦੇਖੋ ਬਹੁਤ ਪਿਆਰਾ, ਹਲਕੀ ਹਲਕੀ ਸ਼ਾਈਨ ਹੁੰਦੀ ਹੈ ਜੀ ਸ਼ਰਟ ਦੇ ਵਿੱਚ। ਇਹ ਸ਼ਰਟ ਆ ਗਈ ਮਸਲੀਨ ਸ਼ਿਮਰ ਦੇ ਵਿੱਚ ਤੇ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ। ਗ੍ਰੇ ਕਲਰ ਦੇ ਵਿੱਚ ਹੈ ਸ਼ਰਟ। ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਰਹਿਣਾ ਪੂਰਾ 2.5 ਮੀਟਰ ਦਾ। ਇਹ ਦੁਪੱਟਾ। ਬਹੁਤ ਪਿਆਰਾ ਸੂਟ। ਇਹ ਚਾਰ ਸੂਟ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ ਚਾਰ ਕਲਰ ਦਿਖਾਏ ਆ। ਪ੍ਰਾਈਸ ਹੈਗਾ 1800 ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਜਿਹੜੇ ਹੁਣ ਸੂਟ ਦਿਖਾਵਾਂਗੇ, ਇਹਨਾਂ ਦੇ ਕਲਰ 'ਚ ਥੋੜਾ ਥੋੜਾ ਫਰਕ ਹੈ, ਜਿਵੇਂ ਥੋੜਾ ਜਿਹਾ ਗ੍ਰੇ ਕਲਰ ਦੇ ਵਿੱਚ ਹੈ ਜੀ ਇਹ ਸੂਟ। ਹਲਕਾ ਹਲਕਾ ਫਰਕ ਰਹੂਗਾ ਸੂਟਾਂ ਦੇ ਵਿੱਚ, ਕਲਰ ਦਾ ਥੋੜਾ ਥੋੜਾ ਡਾਰਕ ਲਾਈਟ ਦਾ ਫਰਕ ਹੈ ਜੀ।
ਇਹ ਦੇਖੋ, ਪ੍ਰਿੰਟਿੰਗ ਦੇਖੋ ਪਹਿਲਾਂ ਤਾਂ ਇਹਦੀ ਸੂਟ ਦੀ, ਬਹੁਤ ਸੋਹਣੀ ਸੈਲਫ ਪ੍ਰਿੰਟਿੰਗ ਹੈ। ਮਸਲੀਨ ਸ਼ਿਮਰ ਦੇ ਵਿੱਚ ਇਹ ਸ਼ਰਟ ਹੈ। ਇਹ ਘੇਰਾ ਆ ਗਿਆ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਘੇਰੇ ਤੇ। ਜਿਨ੍ਹਾਂ ਨੂੰ ਜ਼ਿਆਦਾ ਖਲਾਰਾ ਜਾਂ ਪ੍ਰਿੰਟ ਦਾ ਨਹੀਂ ਪਸੰਦ, ਤਾਂ ਇਹ ਵੀ ਬਹੁਤ ਸੋਹਣਾ ਸਰਦਾਰੀ ਸੂਟ ਹੈ ਜੀ। ਤੇ ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ, ਬੈਕ ਪੱਲੇ ਤੇ ਵੀ ਸੇਮ ਪ੍ਰਿੰਟਿੰਗ ਹੈ। 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਰਹਿਣੀ ਹੈ ਨਾਲ। 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਤੇ ਪੂਰਾ 2.5 ਮੀਟਰ ਦਾ ਸੈਲਫ ਦੇ ਵਿੱਚ ਪਿਓਰ ਮਸਲੀਨ ਦਾ ਦੁਪੱਟਾ ਰਹੂ। ਇਹ ਲੁੱਕ ਆ ਗਈ, ਦੇਖੋ, ਬਹੁਤ ਸੋਹਣਾ ਸੂਟ ਹੈ। 1800 ਪ੍ਰਾਈਸ ਹੈ ਜੀ, 1800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ skin golden colour. Skin colour ਦੇ ਵਿੱਚ ਹਲਕਾ ਹਲਕਾ ਕਲਰਾਂ ਦਾ ਫਰਕ ਹੈ ਜੀ ਸੂਟਾਂ ਦੇ ਵਿੱਚ। ਪਹਿਲਾਂ ਲਾਈਟ ਗ੍ਰੇ ਕਲਰ ਹੈ, ਪਹਿਲਾਂ ਦਿਖਾਇਆ ਜਿਹੜਾ ਮੈਂ ਤੁਹਾਨੂੰ। ਇਹ ਆ ਗਿਆ ਪਿਓਰ ਮਸਲੀਨ ਦੇ ਵਿੱਚ ਗੋਲਡਨ ਕਲਰ। ਦੇਖੋ, ਬੜੀ ਪਿਆਰੀ ਸੈਲਫ ਪ੍ਰਿੰਟਿੰਗ ਹੈ ਤੇ ਘੇਰੇ ਤੇ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣੀ ਪ੍ਰਿੰਟਿੰਗ ਘੇਰੇ ਤੇ ਹੈ। ਇਹ ਬੈਕ ਪੱਲੇ ਤੇ ਆ ਗਈ ਪ੍ਰਿੰਟਿੰਗ। ਮਸਲੀਨ ਸ਼ਿਮਰ ਦੇ ਵਿੱਚ ਸ਼ਰਟ ਤੇ ਨਾਲ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਤੇ ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਦੇਖੋ ਕਿੰਨੀ ਪਿਆਰੀ ਲੁੱਕ ਦੇ ਵਿੱਚ ਸੂਟ। ਇਹ ਸਕਿਨ ਕਲਰ ਦੇ ਵਿੱਚ ਹੈ ਜੀ ਸੂਟ, 1800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਇਹ ਵੀ ਗ੍ਰੇ ਕਲਰ ਦੇ ਵਿੱਚ ਹੈ, ਥੋੜਾ ਡਾਰਕ ਗ੍ਰੇ ਹੈ। ਜਿਹੜਾ ਪਹਿਲਾਂ ਗ੍ਰੇ ਦਿਖਾਇਆ ਸੀ, ਉਹ ਲਾਈਟ ਗ੍ਰੇ ਸੀਗਾ, ਇਹ ਥੋੜਾ ਡਾਰਕ ਗ੍ਰੇ ਹੈ ਉਹਦੇ ਨਾਲੋਂ, ਹਲਕਾ ਜਿਹਾ ਡਾਰਕ ਗ੍ਰੇ ਹੈ ਜੀ, ਜ਼ਿਆਦਾ ਡਾਰਕ ਨਹੀਂ ਹੈਗਾ। ਮਸਲੀਨ ਸ਼ਿਮਰ ਦੇ ਵਿੱਚ ਸ਼ਰਟ, ਬਹੁਤ ਪਿਆਰਾ ਸੈਲਫ ਦੇ ਵਿੱਚ ਤੇ ਘੇਰੇ ਤੇ ਬੜੀ ਸੋਹਣੀ ਪ੍ਰਿੰਟਿੰਗ ਹੈ। ਇਹ ਲੁੱਕ ਆ ਜਾਣੀ। ਮਸਲੀਨ ਸ਼ਿਮਰ ਦੇ ਵਿੱਚ ਸ਼ਰਟ, ਨਾਲ ਪਿਓਰ ਮਸਲੀਨ ਦਾ ਦੁਪੱਟਾ। ਪਿਓਰ ਮਸਲੀਨ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਇਸ ਲੁੱਕ ਦੇ ਵਿੱਚ ਸੂਟ ਹੈ ਜੀ, 1800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਇਹਦੇ ਵਿੱਚ ਦੇਖੋ ਕਿੰਨਾ ਪਿਆਰਾ ਜਿਹਾ ਕਲਰ ਹੈ, ਬਦਾਮੀ ਜਿਹੀ ਟੋਨ ਦੇ ਵਿੱਚ ਕਲਰ ਹੈ, ਕੁਝ ਡਿਫਰੈਂਟ ਜਿਹਾ ਹੀ।
ਇੱਕ ਆ ਜਾਣੀ ਸੈਲਫ ਦੇ ਵਿੱਚ ਸ਼ਰਟ, ਮਸਲੀਨ ਸ਼ਿਮਰ ਦੀ ਸ਼ਰਟ ਹੈ। ਘੇਰੇ ਤੇ ਬਹੁਤ ਸੋਹਣੀ ਪ੍ਰਿੰਟਿੰਗ ਤੇ ਘੇਰਾ ਆ ਗਿਆ, ਕਿੰਨਾ ਪਿਆਰਾ ਪ੍ਰਿੰਟ ਹੈ। ਤੇ ਨਾਲ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਜੀ ਨਾਲ। ਪਿਓਰ ਮਸਲੀਨ ਦਾ 2.5 ਮੀਟਰ ਦਾ ਦੁਪੱਟਾ। ਇਹ ਚਾਰ ਸੂਟ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ ਚਾਰ ਕਲਰ ਦਿਖਾਏ ਆ। 1800 ਪ੍ਰਾਈਸ ਹੈ ਜੀ, 1800 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਯੈਲੋ ਮਸਟਰਡ ਜਿਹਾ ਕਲਰ ਹੈ ਸੂਟ ਦਾ ਤੇ ਬੜੀ ਪਿਆਰੀ ਪ੍ਰਿੰਟਿੰਗ ਦੇ ਵਿੱਚ ਰਹਿਣਗੇ ਸੂਟ ਜਿਹੜੇ। ਸ਼ਰਟ ਹੈਗੀ ਹੈ ਮਸਲੀਨ ਸ਼ਿਮਰ ਦੇ ਵਿੱਚ ਹੈ ਜੀ ਸੂਟ, ਸ਼ਰਟ ਹੈ ਜਿਹੜੀ। ਇਹ ਦੇਖੋ, ਬਹੁਤ ਸੋਹਣੀ ਬਰੀਕ ਚੈੱਕ ਦੇ ਵਿੱਚ ਹੈ ਜੀ ਇਹ ਫੈਬਰਿਕ, ਹਲਕੀ ਹਲਕੀ ਚੈੱਕ ਹੈ ਸਾਰੀ ਸ਼ਰਟ ਦੇ ਵਿੱਚ ਤੇ ਘੇਰੇ ਤੇ ਬਹੁਤ ਪਿਆਰੀ ਪ੍ਰਿੰਟਿੰਗ ਤੇ 3 ਮੀਟਰ ਦੀ ਪਿਓਰ ਮਸਲੀਨ ਦੀ ਨਾਲ ਬਾਟਮ ਰਹੂਗੀ। 3 ਮੀਟਰ ਦੀ ਬਾਟਮ ਦੇ ਨਾਲ ਰਹਿਣਗੇ ਸੂਟ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਕਲਰ ਵੀ ਬੜਾ ਪਿਆਰਾ, ਇਹ ਲੁੱਕ ਦੇ ਵਿੱਚ ਆ ਜਾਣਾ ਸੂਟ ਦੀ। 1800 ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਗ੍ਰੇ ਕਲਰ, ਸੇਮ ਦੇ ਵਿੱਚ ਗ੍ਰੇ ਕਲਰ ਹੈ। ਸੇਮ ਦੇ ਵਿੱਚ ਹੈ ਗ੍ਰੇ ਕਲਰ, ਬਰੀਕ ਚੈੱਕ ਦੇ ਵਿੱਚ ਹੈ ਸ਼ਰਟ। ਬਹੁਤ ਪਿਆਰਾ ਪ੍ਰਿੰਟ, ਇਹ ਸ਼ਰਟ ਆ ਗਈ। ਤੇ ਪਿਓਰ ਮਸਲੀਨ ਦਾ ਦੁਪੱਟਾ, 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਰਹੂਗੀ ਨਾਲ। ਪੂਰੇ 2.5-2.5 ਮੀਟਰ ਦੇ ਦੁਪੱਟੇ ਰਹਿਣਗੇ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ, 1800 ਪ੍ਰਾਈਸ ਹੈ। ਨੈਕਸਟ ਆ ਗਿਆ, ਬੜਾ ਸੋਹਣਾ ਬਦਾਮੀ ਰੰਗ ਹੈ ਜੀ, ਬੜਾ ਪਿਆਰਾ ਜਿਹਾ ਬਦਾਮੀ ਕਲਰ ਹੈ। ਬਰੀਕ ਚੈੱਕ ਦੇ ਵਿੱਚ ਮਸਲੀਨ ਸ਼ਿਮਰ ਦੇ ਵਿੱਚ ਸ਼ਰਟ ਹੈ। ਹਲਕੀ ਹਲਕੀ ਸ਼ਾਈਨ ਹੈ ਜੀ ਸੂਟ 'ਚ, ਕੋਈ ਚੁੱਭਣ ਵਾਲਾ ਕੱਪੜਾ ਨਹੀਂ ਹੈਗਾ। ਇਹ ਆ ਗਈ ਸ਼ਰਟ, ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਤੇ ਘੇਰੇ ਤੇ ਬਹੁਤ ਪਿਆਰਾ।
ਤੇ ਨਾਲ ਪਿਓਰ ਮਸਲੀਨ ਦਾ 2.5 ਮੀਟਰ ਦਾ ਦੁਪੱਟਾ ਰਹਿਣਾ। ਇਹ ਦੇਖੋ, ਪੂਰੇ ਖੁੱਲੇ ਦੁਪੱਟੇ ਆ, ਬਹੁਤ ਸੋਹਣੇ ਸਰਦਾਰੀ ਸੂਟ ਹੈ ਜੀ, 1800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਫਰੋਜ਼ੀ ਜਿਹਾ ਕਲਰ ਹੈ, ਲਾਈਟ ਲਾਈਟ ਜਿਹਾ ਫਰੋਜ਼ੀ ਕਲਰ, ਸੇਮ ਡਿਜ਼ਾਈਨ ਦੇ ਵਿੱਚ ਹੈ ਜੀ। ਮਸਲੀਨ ਸ਼ਿਮਰ ਦੇ ਵਿੱਚ ਸ਼ਰਟ ਹੈ, ਬਰੀਕ ਬਰੀਕ ਚੈੱਕ ਦੇ ਵਿੱਚ ਹੈ। ਇਹ ਆ ਗਈ ਸ਼ਰਟ, ਕਿੰਨਾ ਪਿਆਰਾ ਕਲਰ ਕੰਬੀਨੇਸ਼ਨ। ਇਹ ਦੇਖੋ ਪ੍ਰਿੰਟ ਕਿੰਨਾ ਸੋਹਣਾ, ਬਹੁਤ ਸੋਹਣਾ। ਪਿਓਰ ਮਸਲੀਨ ਦੀ ਨਾਲ 3 ਮੀਟਰ ਦੀ ਬਾਟਮ ਰਹੂਗੀ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਇਸਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਬਹੁਤ ਪਿਆਰਾ ਸੂਟ ਹੈ। 1800 ਪ੍ਰਾਈਸ ਹੈ ਜੀ ਅੱਜ ਦੀ ਸਾਰੀ ਵੀਡੀਓ ਦਾ। ਮਸਲੀਨ ਸ਼ਿਮਰ ਦੇ ਵਿੱਚ ਮੈਂ ਤੁਹਾਨੂੰ 2.5 ਮੀਟਰ ਦੀ ਸ਼ਰਟ ਦਿਖਾਈ ਹੈ ਤੇ ਨਾਲ ਪਿਓਰ ਮਸਲੀਨ ਦਾ 3 ਮੀਟਰ ਦੀ ਬਾਟਮ ਹੈ ਤੇ ਪਿਓਰ ਮਸਲੀਨ ਦਾ 2.5 ਮੀਟਰ ਦਾ ਦੁਪੱਟਾ ਰਹੂਗਾ। 1800 ਪ੍ਰਾਈਸ ਹੈ ਜੀ ਸਾਰੇ ਸੂਟਾਂ ਦਾ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.